ਬਹੁਤ ਖੁਸ਼ੀ ਵਾਲੀ ਗੱਲ ਤੁਹਾਡੇ ਲਈ ਤਾਂ ਹੋਣੀ ਆ ਕਿਉਂਕਿ ਭਰਾ ਬਾਹਰ ਆ ਰਿਹਾ ਵਾ। ਮੈਂ ਦੇਖ ਰਿਹਾ ਕਿ ਲੱਡੂ ਵੀ ਜਿਹੜੇ ਇੱਥੇ ਵੰਡੇ ਜਾ ਰਹੇ ਆ।
ਬਿਲਕੁਲ ਜੀ, ਪਹਿਲੇ ਤਾਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ, ਉਹਨਾਂ ਦੋਸਤਾਂ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਸਾਡੇ ਲਈ ਦੁਆਵਾਂ ਦਿੱਤੀਆਂ। ਕੋਈ ਫਸਾਂਦਾ ਹੈ, ਕੁਦਰਤ ਕੋਈ ਨਾ ਕੋਈ ਰਾਹ ਰੱਖ ਦਿੰਦੀ ਹੈ, ਤੇ ਜੋ ਕਿ ਕੋਰਟ ਨੇ ਅੱਜ ਨੋਟ ਕੀਤੀ ਹੈ ਇਹ ਚੀਜ਼ ਵੀ ਲਗਾਤਾਰ ਦੋ ਮਹੀਨੇ ਤੋਂ ਤਰੀਕਾਂ ਪੈ ਰਹੀਆਂ ਸੀਗੀਆਂ ਤੇ ਅੱਜ ਆਖਿਰ ਪਰਮਾਤਮਾ ਨੇ ਸੁਣੀ ਹੈ ਤੇ ਕੋਰਟ ਦਾ ਸ਼ੁਕਰੀਆ ਜੀ। ਇਹ ਜਿਹੜਾ ਇਨਸਾਫ ਹੈ ਨਾ, ਇਹ ਸੱਚਾਈ ਉੱਭਰ ਕੇ ਸਾਹਮਣੇ ਆਣੀ ਹੈ, ਇਹ ਕਦੀ ਨਹੀਂ ਲੁਕ ਸਕਦੀ। ਉਹ ਕਹਿੰਦਾ ਸੀ ਮੈਂ ਕਿਸੇ ਪ੍ਰੈਸ਼ਰ ਹੇਠ ਨਹੀਂ ਆਇਆ, ਕੋਈ ਉਹਨੇ ਪਾਰਟੀ ਨਹੀਂ ਬਦਲੀ, ਤੇ ਹਰ ਪਲ ਹਰ ਬੰਦਾ ਜਿੱਥੇ ਆਪਣੀ ਜਿੱਤ ਵਾਸਤੇ ਦੁਆ ਕਰ ਰਿਹਾ ਸੀ ਉੱਥੇ ਕਹਿੰਦਾ ਸੀ ਰੱਬਾ ਮਿਹਰਬਾਨੀ ਕਰਦੇ, ਰੱਬਾ ਮਿਹਰਬਾਨੀ ਕਰਦੇ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜਦੋਂ ਆਸ਼ੂ ਆ ਕੇ ਖੜ ਗਿਆ ਸਾਡੇ ਨਾਲ ਧੱਕਾ ਨਹੀਂ ਹੋ ਸਕਦਾ।
ਤਾਂ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ। ਦੱਸਦੀਏ ਕਿ ਇੱਥੇ ਜਸ਼ਨ ਦਾ ਮਾਹੌਲ ਜਿਹੜਾ ਬਣਿਆ ਹੋਇਆ, ਜ਼ਮਾਨਤ ਆ ਜਿਹੜੀ ਉਹ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਮਿਲ ਚੁੱਕੀ ਹੈ। ਤਾਂ ਮੇਰੇ ਨਾਲ ਇਸ ਸਮੇਂ ਉਹਨਾਂ ਦੇ ਭਰਾ ਨੇ। ਬਾਈ ਜੀ, ਬਹੁਤ ਖੁਸ਼ੀ ਵਾਲੀ ਗੱਲ ਤੁਹਾਡੇ ਲਈ ਤਾਂ ਹੋਣੀ ਆ ਕਿਉਂਕਿ ਭਰਾ ਬਾਹਰ ਆ ਰਿਹਾ ਵਾ। ਮੈਂ ਦੇਖ ਰਿਹਾ ਕਿ ਲੱਡੂ ਵੀ ਜਿਹੜੇ ਇੱਥੇ ਵੰਡੇ ਜਾ ਰਹੇ ਆ। ਕਿੰਨੇ ਕੁ ਚਾਅ ਚੜ੍ਹ ਰਿਹਾ ਹੁਣ, ਕਿਉਂਕਿ ਦੋ ਪਰਚੇ ਆ ਜਿਹੜੇ ਉਹਦੀ ਵੀ ਜਾਣਕਾਰੀ ਤੁਹਾਡੇ ਭਤੀਜੇ ਦੇ ਵੱਲੋਂ ਦਿੱਤੀ ਗਿਆ ਕਿ ਉਹ ਰੱਦ ਹੋ ਗਿਆ ਜੀ।
ਬਿਲਕੁਲ ਜੀ, ਪਹਿਲੇ ਤਾਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ, ਉਹਨਾਂ ਦੋਸਤਾਂ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਸਾਡੇ ਲਈ ਦੁਆਵਾਂ ਦਿੱਤੀਆਂ। ਇਸ ਮੁਸ਼ਕਲ ਤੇ ਇਮਤਿਹਾਨ ਦੇ ਸਮੇਂ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਤੇ ਸਾਨੂੰ ਕੋਰਟ ਤੇ ਪੂਰਾ ਯਕੀਨ ਸੀ ਵੀ ਸਾਨੂੰ ਘੱਟੋ ਘੱਟ ਇਨਸਾਫ ਮਿਲੂਗਾ, ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਉਹ ਕੋਰਟਾਂ ਜ਼ਰੂਰ ਇਸ ਚੀਜ਼ ਨੂੰ ਮਹਿਸੂਸ ਕਰਨਗੀਆਂ ਜੀ। ਤੇ ਜਦੋਂ ਕੋਈ ਫਸਾਂਦਾ ਹੈ, ਕੁਦਰਤ ਕੋਈ ਨਾ ਕੋਈ ਰਾਹ ਰੱਖ ਦਿੰਦੀ ਹੈ, ਤੇ ਜੋ ਕਿ ਕੋਰਟ ਨੇ ਅੱਜ ਨੋਟ ਕੀਤੀ ਹੈ ਇਹ ਚੀਜ਼ ਵੀ ਲਗਾਤਾਰ ਦੋ ਮਹੀਨੇ ਤੋਂ ਤਰੀਕਾਂ ਪੈ ਰਹੀਆਂ ਸੀਗੀਆਂ ਤੇ ਅੱਜ ਆਖਿਰ ਪਰਮਾਤਮਾ ਨੇ ਸੁਣੀ ਹੈ ਤੇ ਕੋਰਟ ਦਾ ਸ਼ੁਕਰੀਆ ਜੀ ਜਿਨ੍ਹਾਂ ਨੇ ਇਨਸਾਫ ਦਿੱਤਾ ਜੀ।
ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਬਿਤਾਉਣਾ ਪੈ ਗਿਆ ਜੀ। ਪਹਿਲਾਂ ਵੀ ਜੇਲ੍ਹ 'ਚ ਰਹੇ, ਜ਼ਮਾਨਤ ਮਿਲੀ, ਬਾਹਰ ਆਏ, ਫਿਰ ਤੋਂ ਜ਼ਮਾਨ ਜੇਲ੍ਹ ਦੇ ਵਿੱਚ ਜਾਣਾ ਪੈ ਗਿਆ। ਹੁਣ ਉਸ ਮਾਮਲੇ ਚਲੋ ਇੱਕ ਦੇ ਵਿੱਚ ਜਿਸ ਦੇ ਵਿੱਚ ਜੇਲ੍ਹ 'ਚ ਬੰਦ ਸੀ ਉਹ 'ਚ ਜ਼ਮਾਨਤ ਮਿਲ ਗਈ ਆ, ਦੂਜੇ ਤੋਂ ਪਰਚੇ ਰੱਦ ਹੋ ਗਿਆ। ਇਸ ਜਿਹੜੇ ਪਰਚੇ 'ਚ ਜ਼ਮਾਨਤ ਮਿਲੀ ਆ, ਇਹਨੂੰ ਕੀ ਲੱਗਦਾ ਤੁਹਾਨੂੰ ਵੀ ਇਹ ਵੀ ਅੱਗੇ ਜਾ ਕੇ ਕੀ ਇਹਦੇ ਇਹਦੇ ਵਿੱਚ ਰੁੱਖ ਰਹਿ ਸਕਦਾ?
ਭਾਜੀ, ਇਹ ਜਿਹੜਾ ਇਨਸਾਫ ਹੈ ਨਾ, ਇਹ ਸੱਚਾਈ ਉੱਭਰ ਕੇ ਸਾਹਮਣੇ ਆਣੀ ਹੈ, ਇਹ ਕਦੀ ਨਹੀਂ ਲੁਕ ਸਕਦੀ। ਉਹ ਕਹਿੰਦਾ ਸੀ ਮੈਂ ਕਿਸੇ ਪ੍ਰੈਸ਼ਰ ਹੇਠ ਨਹੀਂ ਆਇਆ, ਕੋਈ ਉਹਨੇ ਪਾਰਟੀ ਨਹੀਂ ਬਦਲੀ ਉਹਨੇ, ਪਰ ਉਹ ਕਿਸੇ ਦਬਾਅ ਥੱਲੇ ਨਹੀਂ ਆਇਆ ਵੀ ਮੈਂ ਰਾਜਨੀਤੀ ਘਰੇ ਬਹਿ ਜਾਊਂਗਾ, ਮੈਂ ਨਹੀਂ ਇਹ ਕੋਈ ਸਟੈਪ ਚੱਕਣਾ। ਉਹਨੇ ਅੱਗ ਚੋਂ ਲੰਘਣਾ ਠੀਕ ਸਮਝਿਆ, ਇਹ ਇੰਨਾ ਸਮਾਂ ਜੇਲ੍ਹ 'ਚ ਬਿਤਾਉਣ ਨੂੰ ਠੀਕ ਸਮਝਿਆ, ਪਰ ਉਹ ਡੋਲਿਆ ਨਹੀਂ ਜੀ, ਉਹਦਾ ਸਿਦਕ ਨਹੀਂ ਡੋਲਿਆ। ਮੈਂ ਰੱਬ ਦਾ ਵੀ ਸ਼ੁਕਰੀਆ ਕਰਦਾ, ਉਹਨੂੰ ਮੁੰਡੇ ਨੂੰ ਉਹਨਾਂ ਨੇ ਬਲ ਬਖਸ਼ਿਆ, ਐਸਾ ਸਿਦਕ ਬਖਸ਼ਿਆ ਜਿਹੜੀ ਉਹ ਇਮਤਿਹਾਨ ਦੇ ਵਿੱਚੋਂ ਪਾਸ ਹੋ ਕੇ ਨਿਕਲ ਰਿਹਾ।
ਤੁਸੀਂ ਜੇਲ੍ਹ ਦੇ ਵਿੱਚ ਮੁਲਾਕਾਤ ਵੀ ਕੀਤੀ ਹੋਏਗੀ ਜਾਂ ਪੇਸ਼ੀ ਮੌਕੇ ਤੁਹਾਡੀ ਗੱਲਬਾਤ ਹੋਈ ਹੋਏਗੀ, ਉਦੋਂ ਉਹਨਾਂ ਦਾ ਕੀ ਕਹਿਣਾ ਸੀ, ਕੀ ਤੁਹਾਡੇ ਨਾਲ ਗੱਲਬਾਤ ਹੁੰਦੀ ਸੀਗੀ ਉਸ ਸਮੇਂ ਜੀ?
ਉਹ ਕਹਿੰਦੇ ਸੀ ਵੀ ਸੱਚ ਨੂੰ ਨਾ ਕੀਮਤ ਚੁਕਾਉਣੀ ਪੈਂਦੀ ਹੈ। ਆਪਾਂ ਹਿਸਟਰੀ ਦੇਖ ਲਈਏ, ਪੰਜਵੇਂ ਪਾਤਸ਼ਾਹ ਹਲਤ ਪਲਤ ਦੇ ਮਾਲਕ, ਜੋ ਧਰਤੀ ਆਕਾਸ਼ ਇੱਕ ਕਰ ਸਕਦੇ ਸੀ, ਉਹਨਾਂ ਨੇ ਸਾਨੂੰ ਸਿਦਕ 'ਚ ਰਹਿਣਾ ਦੱਸਿਆ ਵੀ ਇਦਾਂ ਸਿਦਕ 'ਚ ਰਹੀਦਾ। ਕੀ ਨਹੀਂ ਸੀ ਕਰ ਸਕਦੇ? ਜਦੋਂ ਮੀਆਂ ਮੀਰ ਜੀ ਨੂੰ ਪਤਾ ਲੱਗਿਆ ਤੇ ਉਹਨੇ ਕਿਹਾ, ਗੁਰੂ ਸਾਹਿਬ ਆਹ ਕੀ ਕਰੀ ਜਾਂਦੇ ਹੋ, ਵੀ ਤੁਸੀਂ ਤਾਂ ਧਰਤੀ ਆਕਾਸ਼ ਇੱਕ ਕਰ ਸਕਦੇ ਹੋ। ਪਰ ਉਹਨਾਂ ਨੇ ਕਿਹਾ ਨਾ, ਅਸੀਂ ਆਪਣੀ ਸੰਗਤ ਨੂੰ ਸਿਦਕ 'ਚ ਰਹਿਣ ਦਾ ਦੱਸ ਰਹੇ ਹਾਂ। ਇਸ ਕਰਕੇ ਗੁਰੂ ਤੇਗ ਬਹਾਦਰ ਨੂੰ ਜਦੋਂ ਸ਼ਹੀਦ ਕੀਤਾ ਗਿਆ ਤੇ ਅਸੀਂ ਉਹ ਮਿੱਟੀ ਨੂੰ ਸਲਾਮ ਕਰਦੇ ਹਾਂ ਵੀ ਸਾਡਾ ਜਨਮ ਪੰਜਾਬ ਦੇ ਵਿੱਚ ਹੋਇਆ, ਅਸੀਂ ਇਹ ਵਿਰਸੇ ਨੂੰ ਮੰਨਿਆ, ਕੱਲਾ ਸੁਣਿਆ ਨਹੀਂ, ਸਿੱਖਿਆ ਨਹੀਂ, ਮੰਨਿਆ ਵੀ। ਤੇ ਉਹਨੇ ਵੀ ਸਿਦਕ ਦੀ ਪ੍ਰੀਖਿਆ ਦਿੱਤੀ ਹੈ।
ਹੂੰ
ਉਹ ਕਹਿੰਦਾ ਸੀ ਲੋਕਾਂ ਨੂੰ ਸਮਝਣ ਦਿਓ ਵੀ ਮੇਰੇ ਨਾਲ ਕੀ ਹੋ ਰਹੀ ਹੈ, ਕੋਈ ਡਾਕੇ ਨਹੀਂ ਮਾਰੇ ਗਏ। ਇਹਦਾ ਜਵਾਬ ਅੱਜ ਕੋਰਟ ਨੇ ਸਾਬਤ ਕਰਤਾ ਜੀ।
ਕੱਲ ਨੂੰ ਵੋਟਾਂ ਵੀ ਪੈਣੀਆਂ ਨੇ, ਕੁਝ ਸਮਾਂ ਬਾਕੀ ਆ, ਕੁਝ ਘੰਟੇ ਰਹਿ ਗਏ ਆ ਨਾ, ਤਿਆਰੀਆਂ ਵੀ ਚੱਲ ਰਹੀਆਂ ਸੀ, ਇਧਰੋਂ ਤੁਹਾਡੇ ਉਮੀਦਵਾਰ ਵੀ ਨੇ ਜਾਂ ਪਰਿਵਾਰਕ ਮੈਂਬਰ ਵੀ ਮੈਦਾਨ ਦੇ ਵਿੱਚ ਨੇ, ਤਾਂ ਕੀ ਲੱਗਦਾ ਫਿਰ ਉਹਨਾਂ ਦੇ ਬਾਹਰ ਆਉਣ ਦੇ ਨਾਲ ਕੋਈ ਬਲ ਮਿਲੇਗਾ, ਕੋਈ ਜਿਹੜਾ ਇਫੈਕਟ ਪਏਗਾ VOTING ਦੇ ਉੱਪਰ ਉਸ ਚੀਜ਼ ਦਾ?
ਜੀ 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 ਭਾਜੀ ਬਿਲਕੁਲ, ਥੋੜੇ ਜਿਹੇ ਬੰਦੇ ਸਾਰੇ ਵਰਕਰ ਸਾਡੇ ਮਾਯੂਸ ਸੀ।
ਹੂੰ
ਜਰਨੈਲਾਂ ਦੇ ਨਾਲ ਹੀ ਲੜਾਈਆਂ ਲੜੀਆਂ ਜਾਂਦੀਆਂ, ਖਾਸ ਕਰਕੇ ਵੱਡੀਆਂ ਲੜਾਈਆਂ। ਤੇ ਹਰ ਪਲ ਹਰ ਬੰਦਾ ਜਿੱਥੇ ਆਪਣੀ ਜਿੱਤ ਵਾਸਤੇ ਦੁਆ ਕਰ ਰਿਹਾ ਸੀ, ਉੱਥੇ ਕਹਿੰਦਾ ਸੀ ਰੱਬਾ ਮਿਹਰਬਾਨੀ ਕਰਦੇ, ਰੱਬਾ ਮਿਹਰਬਾਨੀ ਕਰਦੇ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜਦੋਂ ਆਸ਼ੂ ਆ ਕੇ ਖੜ ਗਿਆ ਸਾਡੇ ਨਾਲ ਧੱਕਾ ਨਹੀਂ ਹੋ ਸਕਦਾ, ਸਾਡੇ ਨਾਲ ਧੱਕਾ ਨਹੀਂ। ਭਾਂਤ ਭਾਂਤ ਦੀਆਂ, ਕਿਉਂਕਿ ਸਰਕਾਰ ਹੋਰ ਹੈ ਦੂਜੀ ਪਾਰਟੀ ਦੀ, ਉਹਦੇ ਕਰਕੇ ਹੁੰਦਾ ਥੋੜ੍ਹਾ ਜਿਹਾ ਸਰਕਾਰ ਦਾ ਪ੍ਰੈਸ਼ਰ ਨਾ ਆਵੇ।
ਜੀ।
ਤੇ ਸਾਡਾ ਜਰਨੈਲ ਜਦੋਂ ਖੜਾ ਹੋਊਗਾ ਤੇ ਫਿਰ ਕਿਸੇ ਬੰਦੇ ਨੂੰ ਡੋਲਣ ਦਾ ਸਵਾਲ ਨਹੀਂ, ਰੱਜ ਕੇ ਲੜਾਈ ਲੜਾਂਗੇ ਬਾਕੀ।
ਜੇ ਹੁਣ ਤਿਆਰੀ ਕਿਸ ਤਰੀਕੇ ਦੀ ਕਰ ਰਹੇ ਹੋ ਜੀ, ਕਿਉਂਕਿ ਜ਼ਮਾਨਤ ਦਾ ਜਿੱਦਾਂ ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਆ, ਕਹਿੰਦੇ ਵੀ ਸ਼ਾਮ ਤੱਕ ਸ਼ਾਇਦ ਬਾਹਰ ਆ ਸਕਦੇ ਆ, ਤਾਂ ਕਿਸ ਤਰੀਕੇ ਦੀ ਤਿਆਰੀ ਆ ਫਿਰ ਤੁਹਾਡੀ ਇਸ ਸਵਾਗਤ ਨੂੰ ਲੈ ਕੇ?
ਭਾਜੀ ਸਾਰੇ ਬੰਦੇ ਬੂਸਟ ਹੋ ਚੁੱਕੇ ਆ, ਥੱਕੇ ਪਏ ਸੀਗੇ ਜੀ, ਦਿਨ ਰਾਤ ਕੰਮ ਚੱਲਦਾ ਕਿਉਂਕਿ ਟਾਈਮ ਬਹੁਤ ਥੋੜਾ ਮਿਲਿਆ ਸੀ ਨਾ, ਹੁਣ ਥਕਾਵਟ ਹੈ, ਵਿਆਹ ਤੋਂ ਵੱਧ ਦਾ ਚਾਅ ਹੈ। ਮਹਾਰਾਜ ਦਾ ਸ਼ੁਕਰੀਆ ਵੀ ਕਰ ਰਹੇ ਆ ਵੀ ਦਾਤਿਆ ਤੇਰਾ ਸ਼ੁਕਰ ਹੈ। ਇਸ ਕਰਕੇ ਵਰਕਰਾਂ 'ਚ ਜੋਸ਼ ਹੈ, ਭਰ ਗਿਆ ਬਿਲਕੁਲ, ਹੋਰ ਜ਼ਿਆਦਾ ਜੋਸ਼ ਨਾਲ ਬੱਚੇ ਕੰਮ ਕਰ ਰਹੇ ਆ ਜੀ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਭਾਰਤ ਭੂਸ਼ਣ ਆਸ਼ੂ ਦੇ ਭਰਾ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਆ। ਦੱਸ ਦਈਏ ਕਿ ਈਡੀ ਦੇ ਮਾਮਲੇ ਦੇ ਵਿੱਚ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਆ, ਵਿਜੀਲੈਂਸ ਦੇ ਜੋ ਮਾਮਲੇ ਸੀਗੇ ਉਹਨਾਂ ਦੇ ਪਰਚੇ ਸੀ ਜਿਹੜੇ ਉਹ ਰੱਦ ਕੀਤੇ ਗਏ। ਤਾਂ ਹਾਈ ਕੋਰਟ ਦੇ ਵੱਲੋਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਰਾਹਤ ਆ ਜਿਹੜੀ ਉਹ ਦਿੱਤੀ ਗਈ। ਤਾਂ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ, ਦੋ ਪਰਚੇ ਰੱਦ ਹੋ ਗਏ ਆ ਤੇ ਇੱਕ 'ਚ ਜ਼ਮਾਨਤ ਮਿਲ ਗਿਆ। ਤੇ ਇੱਥੇ ਤਿਆਰੀਆਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰੀਕੇ ਇੱਥੇ ਵਰਕਰ ਆ ਜਿਹੜੇ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਆ, ਲੱਡੂ ਵੰਡੇ ਜਾ ਰਹੇ ਆ ਤੇ ਜਸ਼ਨ ਜਿਹੜੇ ਮਨਾਏ ਜਾ ਰਹੇ ਆ, ਢੋਲੀ ਇੱਥੇ ਪਹੁੰਚੇ ਹੋਏ ਨੇ ਤੇ ਕਹਿੰਦੇ ਤਿਆਰੀ ਆ ਜਿਹੜੀ ਉਹ ਪੂਰੀ ਆ ਤੇ ਵੋਟਾਂ ਤੋਂ ਐਨ ਪਹਿਲਾਂ ਬਾਹਰ ਆ ਰਹੇ ਨੇ, ਤਾਂ ਕਹਿੰਦੇ ਇਸ ਦੇ ਕਾਰਨ ਨਾਲ ਜਿਹੜਾ ਹੋਰ ਵੀ ਸਾਨੂੰ ਫਾਇਦਾ ਹੋਏਗਾ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁੱਖ ਦੁਲੇ।